ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਭਾਜਪਾ ਵੱਲੋਂ ਸੋਸ਼ਲ ਮੀਡੀਆ ਪੇਜ ਤੇ ਸਾਂਝੇ ਕੀਤੇ ਗਏ ਇੱਕ ਪੋਸਟਰ ਤੇ ਵਿਵਾਦ। ਇਸ ਪੋਸਟਰ 'ਚ ਗੁਰੂ ਗੋਬਿੰਦ ਸਿੰਘ ਜੀ ਤੇ ਚਾਰ ਸਾਹਿਬਜ਼ਾਦਿਆਂ ਦੀ ਤਸਵੀਰ ਦਾ ਕੀਤਾ ਗਿਆ ਗਲਤ ਇਸਤੇਮਾਲ। Kuldeep Singh Dhaliwal ਨੇ ਇਸ ਘਟਨਾ ਦੀ ਕੀਤੀ ਕਰੜੀ ਨਿਖੇਧੀ। Malvinder Singh Kang ਨੇ ਵੀ ਭਾਜਪਾ ਵੱਲੋਂ ਜਾਰੀ ਕੀਤੇ ਗਏ ਪੋਸਟਰ ਤੇ ਜਤਾਇਆ ਇਤਰਾਜ਼। ਕੰਗ ਨੇ ਕਿਹਾ ਕਿ ਸ਼ਹੀਦੀ ਪੰਦਰਵਾੜੇ ਕਾਰਨ ਇਹਨਾਂ ਦਿਨਾਂ 'ਚ ਸਿੱਖ ਸੋਗਮਈ ਹੁੰਦੇ ਨੇ। ਭਾਜਪਾ ਨੇ ਇਸ ਦੀ ਪਰਵਾਹ ਕੀਤੇ ਬਿਨਾਂ ਸਿੱਖਾਂ ਦੀਆਂ ਭਾਵਨਾਵਾਂ ਦਾ ਉਡਾਇਆ ਮਜ਼ਾਕ। ਭਾਜਪਾ ਦੇ ਸੀਨੀਅਰ ਆਗੂ Bikram Singh Cheema ਨੇ ਗੁਰੂ ਸਾਹਿਬਾਨ ਦੀ ਤਸਵੀਰ ਨੂੰ ਦੱਸਿਆ AI ਦੀ ਸ਼ਰਾਰਤ। ਚੀਮਾ ਨੇ ਕਿਹਾ, ਜੋ ਗਲਤੀ ਭਾਜਪਾ ਨੇ ਨਹੀਂ ਕੀਤੀ ਉਸ ਦੇ ਲਈ ਮੁਆਫੀ ਮੰਗਣ ਦੀ ਲੋੜ ਨਹੀਂ। ਉਹਨਾਂ ਵਿਰੋਧੀਆਂ ਉੱਤੇ ਸਿਆਸਤ ਕਰਨ ਦੇ ਲਗਾਏ ਆਰੋਪ। ਗੁਰਦਾਸਪੁਰ ਦੇ ਪਿੰਡ ਪੰਜ ਗਰਾਈਆਂ 'ਚ ਸਿੱਖ ਇਤਿਹਾਸ ਸੁਣਾਉਣ ਦੌਰਾਨ ਖੜਾ ਹੋਇਆ ਵੱਡਾ ਵਿਵਾਦ। Bibi Daler Kaur Khalsa ਨੇ ਕੁਝ ਲੋਕਾਂ ਤੇ ਲਗਾਏ ਦੁਰਵਿਵਹਾਰ ਕਰਨ ਦੇ ਇਲਜ਼ਾਮ। ਉਹਨਾਂ ਅੱਗੇ ਤੋਂ ਧਾਰਮਿਕ ਸਮਾਗਮਾਂ ਦਾ ਹਿੱਸਾ ਨਾ ਬਣਨ ਦੀ ਕਹੀ ਗੱਲ। ਮਾਸਟਰ ਸਲੀਮ ਦੇ ਪਿਤਾ ਉਸਤਾਦ ਪੂਰਨ ਸ਼ਾਹਕੋਟੀ ਨੂੰ ਕੀਤਾ ਗਿਆ ਸਪੁਰਦ-ਏ-ਖਾਕ। ਉਹਨਾਂ ਨੂੰ ਅੰਤਿਮ ਵਿਦਾਈ ਦੇਣ ਲਈ ਸੈਂਕੜੇ ਲੋਕਾਂ ਤੋਂ ਇਲਾਵਾ ਪੰਜਾਬੀ ਮਿਊਜ਼ਿਕ ਇੰਡਸਟਰੀ ਨਾਲ ਜੁੜੀਆਂ ਵੱਡੀਆਂ ਹਸਤੀਆਂ ਪਹੁੰਚੀਆਂ। ਲੰਬੇ ਸਮੇਂ ਤੋਂ ਬਿਮਾਰ ਸਨ ਪੂਰਨ ਸ਼ਾਹਕੋਟੀ। ਤੇ ਹੁਣ ਖਬਰਾਂ ਦਾ ਵਿਸਥਾਰ। ਭਾਜਪਾ ਵੱਲੋਂ ਆਪਣੇ ਸੋਸ਼ਲ ਮੀਡੀਆ ਪੇਜ ਤੇ ਸਾਂਝੇ ਕੀਤੇ ਗਏ ਇੱਕ ਪੋਸਟਰ ਤੇ ਵਿਵਾਦ ਖੜਾ ਹੋ ਗਿਆ ਹੈ। ਇਸ ਪੋਸਟਰ 'ਚ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਤੇ ਚਾਰ ਸਾਹਿਬਜ਼ਾਦਿਆਂ ਦੀ ਤਸਵੀਰ ਦਾ ਗਲਤ ਇਸਤੇਮਾਲ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਬੁਲਾਰੇ Kuldeep Singh Dhaliwal ਨੇ ਇਸ ਘਟਨਾ ਦੀ ਕਰੜੀ ਨਿਖੇਧੀ ਕੀਤੀ। ਧਾਲੀਵਾਲ ਨੇ ਕਿਹਾ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਸਿੱਖ ਕੌਮ ਦੇ ਜਜ਼ਬਾਤਾਂ ਨਾਲ ਖੇਡਣ ਦੇ ਬਰਾਬਰ ਨੇ। ਇਸ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਸਿੱਖ ਕੌਮ ਤੋਂ ਤੁਰੰਤ ਮੁਆਫੀ ਮੰਗਣੀ ਚਾਹੀਦੀ ਹੈ। ਇਸ ਦੇ ਨਾਲ ਹੀ ਧਾਲੀਵਾਲ ਨੇ ਕਿਹਾ ਕਿ ਇਸ ਮਾਮਲੇ ਤੇ ਸ਼੍ਰੋਮਣੀ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਚੁੱਪੀ ਹੈਰਾਨ ਕਰਨ ਵਾਲੀ ਹੈ। ਉਹਨਾਂ ਨੂੰ ਇਸ ਮਾਮਲੇ ਦਾ ਸਖਤ ਨੋਟਿਸ ਲੈਣਾ ਚਾਹੀਦਾ ਹੈ ਤਾਂ ਜੋ ਭਵਿੱਖ 'ਚ ਕੋਈ ਅਜਿਹੀ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰੇ।
ਔਰ ਉਹਨਾਂ ਨੇ ਇੱਕ ਆਪਣੇ ਪੇਜ ਦੇ ਉੱਤੇ ਕਾਰਟੂਨ ਪਾਇਆ ਜਿਹੜਾ ਸਾਡੇ ਚਾਰ ਸਾਹਿਬਜ਼ਾਦਿਆਂ ਤੇ ਸਾਡੇ ਪਿਤਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਕਾਰਟੂਨ ਪਾਉਣਾ, ਮੈਂ ਸਮਝਦਾ ਕਿ ਇਹ ਬਹੁਤ ਹੀ ਘਟੀਆ ਨੀਵੇਂ ਲੈਵਲ ਦੀ ਬੀਜੇਪੀ ਦੀ ਜਿਹੜੀ ਅੰਦਰ ਦੀ ਭਾਵਨਾ ਸਾਡੇ ਪ੍ਰਤੀ, ਸਿੱਖਾਂ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ ਹੈ, ਉਹ ਦਰਸਾਉਂਦੀ ਹੈ। ਔਰ ਉਹਨਾਂ ਨੇ ਟਾਈਮ ਵੀ ਉਹ ਚੁਣਿਆ ਜਦੋਂ ਸਾਡੇ ਸ਼ਹੀਦੀ ਪੰਦਰਵਾੜਾ ਜਿਹੜਾ ਚੱਲ ਰਿਹਾ, ਉਸ ਸਮੇਂ ਬੀਜੇਪੀ ਨੇ ਇੱਕ ਘਿਨਾਉਣੀ ਹਰਕਤ ਜਿਹੜੀ ਕੀਤੀ ਹੈ, ਇਹ ਟਾਈਮ ਚੁਣ ਕੇ ਉਹਨਾਂ ਨੇ ਇਹ ਕਾਰਟੂਨ ਪਾ ਕੇ ਤੇ ਸਾਡੇ ਪ੍ਰਤੀ ਜੋ ਉਹਨਾਂ ਦੀ ਸੋਚ ਹੈ ਉਹਦਾ ਪ੍ਰਗਟਾਵਾ ਕੀਤਾ। ਬੀਜੇਪੀ ਦੀ ਨੀਤੀ, ਬੀਜੇਪੀ ਦੀ ਨੀਅਤ Punjab ਪ੍ਰਤੀ, ਇਹਦੇ ਤੋਂ ਤੇ ਪੂਰੀ ਦੁਨੀਆ ਭਰ ਦੇ ਪੰਜਾਬੀ, ਸਿੱਖ, ਸਭ ਪੰਜਾਬੀ ਜਾਣਦੇ ਆ। ਪਰ ਇਹਦੇ ਨਾਲ ਹੀ ਇਹ ਸਿੱਖਾਂ ਦਾ ਇੱਕ ਮਸਲਾ ਸੀਗਾ, ਸਾਡੇ ਦਸਵੇਂ ਪਾਤਸ਼ਾਹ, ਸਾਡੇ ਚਾਰੇ ਸਾਹਿਬਜ਼ਾਦਿਆਂ ਦਾ ਬਹੁਤ ਵੱਡਾ ਮਸਲਾ ਸੀਗਾ ਉਹਨਾਂ ਦੇ ਕਾਰਟੂਨ ਪਾਉਣ ਦਾ। ਪਰ ਸਾਡੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ, ਸਮੁੱਚੀ ਐਸਜੀਪੀਸੀ ਇਹਦੇ ਤੇ ਚੁੱਪ ਹੈ। ਇਹਦੇ ਤੇ ਉਹਨਾਂ ਨੇ ਵੀ ਕੋਈ ਰਿਐਕਟ ਨਹੀਂ ਕੀਤਾ, ਕੋਈ ਇਹਦੇ ਤੇ ਕਮੈਂਟ ਨਹੀਂ ਕੀਤਾ, ਬੀਜੇਪੀ ਦੇ ਖਿਲਾਫ ਕੋਈ ਸਟੇਟਮੈਂਟ ਨਹੀਂ ਦਿੱਤੀ। ਮੇਰੀ ਸਮਝ ਤੋਂ ਬਾਹਰ ਹੈ ਕਿ ਉਹਨਾਂ ਦੀ ਕੀ ਮਜਬੂਰੀ ਹੈ ਜਿਹਦੇ ਕਰਕੇ ਉਹ ਬੀਜੇਪੀ ਦੇ ਪ੍ਰਤੀ ਚੁੱਪ ਨੇ। ਉਹ ਕਿੱਦਾਂ ਮਤਲਬ ਜਿਹੜਾ ਇਹ ਕਾਰਟੂਨ, ਜਿਹੜਾ ਪੋਸਟਰ ਰਿਲੀਜ਼ ਕੀਤਾ ਗਿਆ, ਇਹਦੇ ਤੇ ਚਾਹੀਦਾ ਤੇ ਉਸੇ ਵੇਲੇ ਸੀਗਾ ਕਿ ਐਸਜੀਪੀਸੀ ਵਾਲੇ ਐਕਸ਼ਨ ਲੈਂਦੇ, ਚਾਹੀਦਾ ਸੀਗਾ ਕਿ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਸੇ ਵੇਲੇ ਇੱਥੇ ਕਮੈਂਟ ਕਰਦੇ। ਜਥੇਦਾਰ ਸਾਹਿਬ ਬਹੁਤ ਮਾਮਲਿਆਂ ਤੇ ਅੱਜ ਕੱਲ੍ਹ ਕਮੈਂਟ ਕਰ ਰਹੇ ਆ, ਪਰ ਉਹਨਾਂ ਨੇ ਇਹਦੇ ਤੇ ਕੋਈ ਤਿੱਖਾ ਵਿਰੋਧ ਨਹੀਂ ਮਤਲਬ ਦਰਜ ਕੀਤਾ। ਮੈਂ ਇਹ ਮਤਲਬ ਮੈਂ ਸਮਝਦਾ ਕਿ ਜਥੇਦਾਰ ਸਾਹਿਬ ਨੂੰ ਇਹਦੇ ਤੇ ਸਖਤ ਟਿੱਪਣੀ ਕਰਨੀ ਚਾਹੀਦੀ ਸੀਗੀ, ਕਿਉਂਕਿ ਬਹੁਤ ਵੱਡਾ ਇਸ਼ੂ ਹੈ। ਜੇ ਐਸਜੀਪੀਸੀ ਨੇ ਨਹੀਂ ਕੀਤੀ ਤੇ ਜਥੇਦਾਰ ਸਾਹਿਬ ਨੂੰ ਕਰਨੀ ਚਾਹੀਦੀ ਸੀਗੀ, ਉਹਨਾਂ ਨੇ ਵੀ ਨਹੀਂ ਕੀਤੀ ਔਰ ਐਸਜੀਪੀਸੀ ਨੇ ਵੀ ਨਹੀਂ ਕੀਤੀ, ਔਰ ਬੀਜੇਪੀ ਵਾਲਿਆਂ ਨੇ ਮਤਲਬ ਪੋਸਟਰ ਪਾ ਕੇ ਸਾਡੇ ਜਜ਼ਬਾਤਾਂ ਨਾਲ ਖੇਡਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਡੇ ਥਰੂ ਬੀਜੇਪੀ ਦੇ ਆਗੂਆਂ ਨੂੰ, ਬੀਜੇਪੀ ਦੇ ਹਾਈ ਕਮਾਂਡ ਨੂੰ, ਅਮਿਤ ਸ਼ਾਹ ਜੀ ਨੂੰ, ਮੋਦੀ ਜੀ ਨੂੰ, ਜਿਨ੍ਹਾਂ ਨੂੰ ਹੱਥ ਜੋੜਦੇ ਦਿਖਾਇਆ, ਮੈਂ ਉਹਨਾਂ ਨੂੰ ਕਹੂੰਗਾ ਕਿ ਇਸ ਪੋਸਟਰ ਦੀ ਮਾਫੀ ਮੰਗਣ। ਇਹ ਉਹਨਾਂ ਨੇ ਬੜਾ ਬੱਜਰ ਗੁਨਾਹ ਕੀਤਾ ਉਹਨਾਂ ਦੀ ਪਾਰਟੀ ਨੇ। ਜਿੰਨੇ ਵੀ ਇਹ ਪੋਸਟਰ ਪਾਇਆ, ਉਹਨਾਂ ਨੂੰ ਪੂਰੇ ਸਿੱਖ ਜਗਤ ਦੇ ਕੋਲੋਂ, ਪੰਜਾਬੀਆਂ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ।
ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ Malvinder Singh Kang ਨੇ ਵੀ ਭਾਜਪਾ ਵੱਲੋਂ ਜਾਰੀ ਕੀਤੇ ਗਏ ਪੋਸਟਰ ਤੇ ਇਤਰਾਜ਼ ਜਤਾਇਆ। ਕੰਗ ਨੇ ਕਿਹਾ ਕਿ ਸ਼ਹੀਦੀ ਪੰਦਰਵਾੜੇ ਕਾਰਨ ਇਹਨਾਂ ਦਿਨਾਂ 'ਚ ਸਿੱਖ ਸੋਗਮਈ ਹੁੰਦੇ ਨੇ। ਭਾਜਪਾ ਨੇ ਇਸ ਦੀ ਪਰਵਾਹ ਕੀਤੇ ਬਿਨਾਂ ਸਿੱਖਾਂ ਦੀਆਂ ਭਾਵਨਾਵਾਂ ਦਾ ਮਜ਼ਾਕ ਉਡਾਇਆ ਹੈ। ਭਾਜਪਾ ਨੇ ਜੋ ਹਰਕਤ ਕੀਤੀ ਹੈ, ਉਸ ਨੂੰ ਕੋਈ ਵੀ ਬਰਦਾਸ਼ਤ ਨਹੀਂ ਕਰ ਸਕਦਾ। ਕੰਗ ਨੇ ਕਿਹਾ ਕਿ ਐਸਜੀਪੀਸੀ ਪ੍ਰਧਾਨ ਧਾਮੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇਸ ਘਟਨਾ ਦਾ ਨੋਟਿਸ ਲੈਣਾ ਚਾਹੀਦਾ ਹੈ। ਇਸ ਦੇ ਨਾਲ ਹੀ ਕੰਗ ਨੇ ਕਿਹਾ ਕਿ ਭਾਜਪਾ ਹਾਈਕਮਾਨ ਨੂੰ ਤੁਰੰਤ ਆਪਣੀ ਇਸ ਹਰਕਤ ਲਈ ਸਿੱਖ ਕੌਮ ਤੋਂ ਮੁਆਫੀ ਮੰਗਣੀ ਚਾਹੀਦੀ ਹੈ।
ਬੀਜੇਪੀ ਨੇ ਇੱਕ ਵਾਰ ਫਿਰ ਸਿੱਖ ਸੈਂਟੀਮੈਂਟਸ ਦਾ, ਸਿੱਖ ਆਸਥਾ ਦਾ ਮਜ਼ਾਕ ਬਣਾਇਆ। ਇੱਕ ਪਾਸੇ ਤੇ ਇਸ ਟਾਈਮ ਛੋਟੇ ਔਰ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ। ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਆਹੀ ਉਹ ਦਿਨ ਹੈ ਜਦੋਂ ਸਾਰਾ ਪਰਿਵਾਰ ਗੁਰੂ ਸਾਹਿਬ ਦਾ ਜਿਹੜਾ ਹੈ ਸ਼ਹੀਦ ਹੋ ਗਿਆ ਔਰ ਲੋਕ ਵਿਰਾਗ ਨਾਲ ਸ਼ਰਧਾ ਦੇ, ਆਸਥਾ ਦੇ ਜਿਹੜਾ ਸਤਿਕਾਰ ਹੈ ਉਹ ਛੋਟੇ ਔਰ ਵੱਡੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਨੂੰ ਭੇਟ ਕਰ ਰਿਹਾ। ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਨੇ ਇੱਕ ਵਾਰ ਫੇਰ ਇਹਨਾਂ ਦਿਨਾਂ 'ਚ ਹੀ ਗੁਰੂ ਸਾਹਿਬਾਨਾਂ ਦਾ ਜਿਸ ਤਰੀਕੇ ਨਾਲ ਕਾਰਟੂਨ ਦੇ ਰਾਹੀਂ ਸਿੱਖ ਸੈਂਟੀਮੈਂਟਸ ਦਾ, ਸਿੱਖਾਂ ਦਾ ਮਜ਼ਾਕ ਬਣਾਉਣ ਦੀ ਗੱਲ ਕੀਤੀ, ਇਹਨੂੰ ਅਸੀਂ ਕੰਡੈਮ ਕਰਦੇ ਹਾਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹ ਤੇ ਜ਼ਰੂਰ ਸੀਰੀਅਸ ਨੋਟ ਲਿਆ ਜਾਵੇ। ਤੁਹਾਡੀ ਇਹ ਚੁੱਪੀ ਵੀ ਕਈ ਸਵਾਲ ਖੜੇ ਕਰਦੀ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮਾਨਸਿਕਤਾ ਹੈ ਗੁਰੂ ਸਾਹਿਬਾਨਾਂ ਨੂੰ ਲੈ ਕੇ, ਸਾਹਿਬਜ਼ਾਦਿਆਂ ਦੇ ਸਤਿਕਾਰ ਨੂੰ ਲੈ ਕੇ, ਉਹ ਇੱਕ ਵਾਰ ਫੇਰ ਉੱਭਰੀ ਹੈ। ਉਹਨਾਂ ਨੇ ਇੱਕ ਇਸ ਕਾਰਟੂਨ ਦੇ ਰਾਹੀਂ ਸਿੱਖ ਗੁਰੂ ਸਾਹਿਬਾਨਾਂ ਦਾ ਮਜ਼ਾਕ ਬਣਾਉਣ ਦੀ, ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੀ ਜਿੰਨੀ ਵੱਧ ਤੋਂ ਵੱਧ ਕੰਡੈਮ ਜਿਹਨੂੰ ਕੀਤਾ ਜਾਵੇ ਓਨਾ ਘੱਟ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੂੰ ਇਹਦੇ ਲਈ ਮਾਫੀ ਮੰਗਣੀ ਚਾਹੀਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੈਂ ਫੇਰ ਇੱਕ ਵਾਰ ਕਹਿਣਾ ਚਾਹੁੰਦਾ, ਇਹ ਸਾਰੇ ਵਿਸ਼ੇ ਨੂੰ ਲੈ ਕੇ ਬਹੁਤ ਸੀਰੀਅਸ ਤਰੀਕੇ ਨਾਲ ਇਹ ਮਸਲਾ ਜਿਹੜਾ ਹੈ ਟੇਕ ਅਪ ਕਰਨਾ ਚਾਹੀਦਾ, ਇਹਦਾ ਨੋਟਿਸ ਲੈਣਾ ਚਾਹੀਦਾ।
ਭਾਜਪਾ ਦੇ ਸੀਨੀਅਰ ਆਗੂ Bikram Singh Cheema ਨੇ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਆਮ ਆਦਮੀ ਪਾਰਟੀ ਵੱਲੋਂ ਲਗਾਏ ਜਾ ਰਹੇ ਇਲਜ਼ਾਮਾਂ ਦਾ ਜਵਾਬ ਦਿੱਤਾ। ਬਿਕਰਮ ਚੀਮਾ ਨੇ ਕਿਹਾ ਕਿ ਭਾਜਪਾ ਦੇ ਕਿਸੇ ਵੀ ਸੋਸ਼ਲ ਮੀਡੀਆ ਹੈਂਡਲ ਤੇ ਗੁਰੂ ਸਾਹਿਬਾਨ ਤੇ ਚਾਰ ਸਾਹਿਬਜ਼ਾਦਿਆਂ ਦੀ ਤਸਵੀਰ ਸਾਂਝੀ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਇਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕਿਸੇ ਨੇ AI ਨਾਲ ਤਸਵੀਰ ਬਣਾ ਕੇ ਸ਼ਰਾਰਤ ਕੀਤੀ ਹੋ ਸਕਦੀ ਹੈ। ਬਿਕਰਮ ਚੀਮਾ ਨੇ ਕਿਹਾ ਕਿ ਜੋ ਗਲਤੀ ਭਾਜਪਾ ਨੇ ਨਹੀਂ ਕੀਤੀ, ਉਸ ਦੇ ਲਈ ਮੁਆਫੀ ਮੰਗਣ ਦੀ ਲੋੜ ਨਹੀਂ। ਉਹਨਾਂ ਨੇ ਆਪਣੇ ਵਿਰੋਧੀਆਂ ਤੇ ਇਸ ਮਾਮਲੇ ਨੂੰ ਲੈ ਕੇ ਰਾਜਨੀਤੀ ਕਰਨ ਦੇ ਆਰੋਪ ਲਗਾਏ।
ਦੇਖੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ। ਸਾਡੀ ਕਿਸੇ ਮਿਨਿਸਟਰੀ ਵੱਲੋਂ ਇਦਾਂ ਦਾ ਕੋਈ ਪੋਸਟਰ ਜਾਰੀ ਨਹੀਂ ਕੀਤਾ ਗਿਆ ਔਰ ਦੇਸ਼ ਦੀ ਕਿਸੇ ਵੀ ਮਿਨਿਸਟਰੀ ਵੱਲੋਂ ਇਦਾਂ ਦਾ ਪੋਸਟਰ ਜਾਰੀ ਨਹੀਂ ਕੀਤਾ ਗਿਆ। ਫੇਕ ਪੋਸਟਰ ਹੈ, ਕਿਸੇ ਨੇ ਸ਼ਰਾਰਤ ਵਜੋਂ ਉਹਨੂੰ ਬਣਾ ਕੇ ਪਾਇਆ ਹੋਵੇ, ਉਹਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ, ਕਿਉਂਕਿ ਸੋਸ਼ਲ ਮੀਡੀਆ ਤੇ ਤੁਸੀਂ ਸਾਰੇ ਜ਼ਿਆਦਾ ਜੁੜੇ ਹੋ, ਬਹੁਤ ਸਾਰਾ ਕੁਝ ਫੇਕ ਆ ਰਿਹਾ। ਸੋ ਇਦਾਂ ਦਾ ਕੋਈ ਪੋਸਟਰ ਰਿਲੀਜ਼ ਨਹੀਂ
ਕੀਤੀ, ਉਹ ਵੀ ਦੱਸ ਦਿਓ।
ਸਕਰੀਨਸ਼ਾਟ ਹੈ, ਚੈੱਕ ਕਰੋ, ਤੁਹਾਡਾ ਵੀ ਹੁਣੀ ਬਣ ਜਾਊਗਾ, ਤੁਹਾਡਾ ਵੀ ਹੁਣੀ ਬਣ ਜਾਊਗਾ। ਸੋ ਇਹ ਬਿਲਕੁਲ ਸ਼ਰਾਰਤ ਹੈ, ਮੇਰਾ ਵੀ ਬਣਾ ਸਕਦੇ ਹੋ, ਕਿਸੇ ਦਾ ਵੀ ਬਣਾ ਸਕਦੇ ਹੋ, ਬਿਲਕੁਲ ਇਹ ਸ਼ਰਾਰਤ ਹੈ, AI ਨਾਲ ਕਰਕੇ ਬਣਾਇਆ ਹੋਇਆ। ਔਰ ਇਸ ਤਰ੍ਹਾਂ ਦੇ ਇਹ ਜਿਹੜੇ ਰਾਜਨੀਤੀ ਹੈ ਨੈਰੇਟਿਵ ਨਾਲ ਚੱਲਦੀ ਹੈ, ਇਹ ਨੈਰੇਟਿਵ ਹੀ ਹੈ ਜਿਹੜੇ ਘੜੇ ਜਾਂਦੇ ਆ। ਸੋ ਕਾਂਗਰਸ ਹਮੇਸ਼ਾ ਤੋਂ, ਜਿਹਨੇ ਸਾਡੀ ਕੌਮ ਦਾ ਨਹੀਂ, ਇਕੱਲੇ ਸਿੱਖ ਕੌਮ ਦਾ ਹੀ ਨਹੀਂ, ਸਮੁੱਚੇ ਪੰਜਾਬੀਆਂ ਦਾ ਬੜਾ ਵੱਡਾ ਨੁਕਸਾਨ ਕੀਤਾ, ਬਟ ਉਹ ਨੈਰੇਟਿਵ ਬਣਾ ਬਣਾ ਕੇ ਜਿਹੜੀ ਹੈ ਹੁਣ ਤੱਕ ਸੱਤਾ 'ਚ ਆਉਂਦੀ ਰਹੀ ਹੈ। ਉਹ ਵੱਖਰੀ ਗੱਲ ਹੈ ਕਿ ਅੱਜ ਲੋਕ ਬਹੁਤ ਐਡਵਾਂਸਡ ਹੋ ਚੁੱਕੇ ਆ, ਉਹ ਨੈਰੇਟਿਵ ਉਹਨਾਂ ਦੇ ਰਾਜਨੀਤੀ ਦੇ ਫਿੱਟ ਨਹੀਂ ਆ ਰਹੇ ਤੇ ਉਹ ਰਾਜਨੀਤੀ ਚੋਂ ਹੌਲੀ-ਹੌਲੀ ਬਾਹਰ ਹੁੰਦੇ ਜਾ ਰਹੇ ਆ। ਸੋ ਇਹ ਸਾਰਾ ਕੁਝ ਜਿਹੜਾ ਫੇਕ ਹੈ।
ਚੀਮਾ ਸਾਹਿਬ।
ਬਿਲਕੁਲ ਤੁਹਾਡਾ ਪ੍ਰਸ਼ਨ ਇਹਦੇ 'ਚ ਮੈਂ ਤੋਂ ਧਾਲੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਧਾਲੀਵਾਲ ਸਾਹਿਬ, ਪਹਿਲਾਂ ਤੋਂ ਇਹ ਕੰਟਰੋਵਰਸੀ ਦੀ ਜੜ ਕਿੱਥੇ ਆ, ਉਸ ਨੂੰ ਫੜੋ। ਜਿਹਨੇ ਪੋਸਟਰ ਪਾਇਆ ਜਾਂ ਇਹ ਜਿਹਨੇ ਬਣਾਇਆ, ਉਹ ਮਾਫੀ ਮੰਗਣ। ਭਾਰਤੀ ਜਨਤਾ ਪਾਰਟੀ ਨੂੰ ਇਹਦੇ ਤੇ ਮਾਫੀ ਮੰਗਣ ਦੀ ਕਿਉਂ ਕੋਈ ਲੋੜ ਨਹੀਂ, ਕਿਉਂਕਿ ਬੀਜੇਪੀ ਤੋਂ ਹਮੇਸ਼ਾ ਜਿੰਨੇ ਸਾਡੀ ਕੌਮ ਲਈ ਇਹ ਕੰਮ ਕੀਤੇ ਹੈ ਪਾਰਟੀ ਨੇ, ਉਹਨੂੰ ਮਾਫੀ ਨਹੀਂ ਮੰਗਣੀ। ਉਹਨੂੰ ਮਾਫੀ ਮੰਗਣ ਦੀ ਕੀ ਲੋੜ ਹੈ? ਮਾਫੀ ਤੋਂ ਉਹ ਲੋਕ ਮੰਗਣ ਜਿਨ੍ਹਾਂ ਨੇ ਸਾਡੇ ਨਾਲ ਜੋ ਕੁਝ ਅੱਜ ਤੱਕ ਕੀਤਾ। Kuldeep Singh Dhaliwal ਜੀ ਨੂੰ ਪੁੱਛੋ ਨਾ, ਕਿਉਂ ਨਹੀਂ ਤੁਹਾਡਾ ਦਿੱਲੀ ਦੇ ਵਿੱਚ ਅੱਜ ਤੱਕ ਕੋਈ ਵੀ ਸਿੱਖ ਮੰਤਰੀ ਬਣਿਆ ਅੱਜ ਤੱਕ ਤੁਸੀਂ? ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਰਾਜਨੀਤੀ ਤੋਂ ਪ੍ਰੇਰਿਤ ਆ। ਮੈਂ ਫੇਰ ਇੱਕ ਵਾਰ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਇਹਨਾਂ ਦਿਨਾਂ 'ਚ ਰਾਜਨੀਤੀ ਨਹੀਂ ਕਰਨੀ ਚਾਹੀਦੀ, ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ। ਨਹੀਂ, ਵੈਸੇ ਮੈਂ ਅਜੇ ਤੱਕ ਉਹ ਕੋਈ ਪੋਸਟਰ ਦੇਖਿਆ ਨਹੀਂ, ਚੈੱਕ ਕਰ ਲੈਂਦੇ ਆ ਜੇ ਕਿਤੇ ਕੋਈ ਆਇਆ, ਜੇ ਕੋਈ ਮਿਨਿਸਟਰੀ ਮੰਤਰਾਲੇ ਵੱਲੋਂ ਇਦਾਂ ਦਾ ਕੁਝ ਜਾਰੀ ਹੋਇਆ ਤੇ ਬਿਲਕੁਲ ਉਹਦੇ 'ਚ ਕਰਾਂਗੇ, ਪਰ ਮੈਂ ਅਜੇ ਤੱਕ ਇਦਾਂ ਦਾ ਕੋਈ ਪੋਸਟਰ ਦੇਖਿਆ ਨਹੀਂ ਹੈ।
ਅਕਾਲੀ ਦਲ ਹਰਸਿਮਰਤ ਇਹ ਉਹੀ ਪਾਰਟੀ ਹੈ ਜਿਹਨੇ ਵੀਰ ਬਾਲ ਦਿਵਸ ਵਾਸਤੇ ਹਾਮੀ ਭਰੀ ਸੀ, ਚਿੱਠੀ ਲਿਖੀ ਸੀ। ਸਾਡੇ ਕੌਮੀ ਬੁਲਾਰਾ ਆਰਪੀ ਸਿੰਘ ਨੇ ਟਵੀਟ ਵੀ ਕੀਤਾ। ਇਸ ਕਰਕੇ ਬੀਬੀ ਨਾ ਬੋਲੇ ਇਸ ਤੇ।
ਗੁਰਦਾਸਪੁਰ ਦੇ ਪਿੰਡ ਪੰਜਗਰਾਈਆਂ 'ਚ ਸਿੱਖ ਇਤਿਹਾਸ ਸੁਣਾਉਣ ਦੌਰਾਨ ਵੱਡਾ ਵਿਵਾਦ ਖੜਾ ਹੋ ਗਿਆ, ਜਿੱਥੇ Bibi Daler Kaur Khalsa ਨਾਲ ਦੁਰਵਿਵਹਾਰ ਹੋਣ ਦੇ ਦੋਸ਼ ਲੱਗੇ ਨੇ। ਮਿਲੀ ਜਾਣਕਾਰੀ ਮੁਤਾਬਕ ਪਿੰਡ 'ਚ ਚੱਲ ਰਹੇ ਦੀਵਾਨ ਦੌਰਾਨ ਜਦੋਂ Bibi Daler Kaur Khalsa ਸਿੱਖ ਇਤਿਹਾਸ ਬਿਆਨ ਕਰ ਰਹੇ ਸਨ ਤਾਂ ਮੌਕੇ ਤੇ ਹਾਜ਼ਰ ਕੁਝ ਲੋਕਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ। Bibi Daler Kaur Khalsa ਨੇ ਦੱਸਿਆ ਕਿ ਕਵੀਸ਼ਰੀ ਰਾਹੀਂ ਇਤਿਹਾਸ ਦੱਸਦੇ ਸਮੇਂ ਗੁਰੂ ਸਾਹਿਬ ਦੀ ਕਲਗੀ ਸੰਬੰਧੀ ਸਵਾਲ ਉੱਠਿਆ ਕਿ ਗੁਰੂ ਸਾਹਿਬ ਨੇ ਕਲਗੀ ਕਿਸ ਨੂੰ ਬਖਸ਼ੀ ਸੀ। Bibi Daler Kaur Khalsa ਨੇ ਕਿਹਾ ਕਿ ਕਲਗੀ ਭਾਈ ਸੰਗਤ ਸਿੰਘ ਨੂੰ ਬਖਸ਼ੀ ਗਈ ਸੀ। ਉਹਨਾਂ ਦਾ ਦੋਸ਼ ਹੈ ਕਿ ਇਸ ਗੱਲ ਤੋਂ ਬਾਅਦ ਕੁਝ ਲੋਕਾਂ ਵੱਲੋਂ ਉਹਨਾਂ ਉੱਤੇ ਦਬਾਅ ਬਣਾਇਆ ਗਿਆ ਕਿ ਭਾਈ ਸੰਗਤ ਸਿੰਘ ਦੀ ਥਾਂ ਬਾਬਾ ਜੀਵਨ ਸਿੰਘ ਦਾ ਨਾਮ ਲਿਆ ਜਾਵੇ। Bibi Daler Kaur Khalsa ਨੇ ਕਿਹਾ ਕਿ ਸਿੱਖ ਇਤਿਹਾਸ ਨੂੰ ਲੈ ਕੇ ਅਜਿਹਾ ਦੁਰਵਿਵਹਾਰ ਦੁਖਦਾਈ ਹੈ, ਉਹ ਅੱਗੇ ਤੋਂ ਧਾਰਮਿਕ ਸਮਾਗਮ ਨਹੀਂ ਕਰਨਗੇ।
ਮਹਾਰਾਜ ਸਾਹਿਬ ਦਾ ਇਤਿਹਾਸ ਚੱਲ ਰਿਹਾ ਵਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜ਼ਿਕਰ ਕੀਤਾ ਵੀ ਜਦੋਂ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚੱਲੇ ਆ, ਮਹਾਰਾਜ ਨੇ ਨੀਲਾ ਘੋੜਾ, ਕਲਗੀ ਤੋੜਾ, ਸਭ ਕੁਝ ਭਾਈ ਸੰਗਤ ਸਿੰਘ ਨੂੰ ਬਖਸ਼ਿਆ। ਮੈਂ ਹੁਣ ਵੀ ਇਹੋ ਕਹੂੰਗੀ ਵੀ ਮਹਾਰਾਜ ਸਾਹਿਬ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਜੀ ਨੂੰ ਬਖਸ਼ਿਆ। ਚਮਕੌਰ ਸਾਹਿਬ ਵੀ ਸਮਾਗਮ ਚੱਲ ਰਹੇ ਨੇ, ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਤੇ ਮਨ ਨੂੰ ਇੰਨਾ ਕੁ ਜ਼ਿਆਦਾ ਦੁੱਖ ਲੱਗਿਆ। ਵੇਖੋ, ਮੈਂ ਬਾਰ-ਬਾਰ ਇਹ ਗੱਲ ਕਹੀ ਆ ਵੀ ਹਾਂ ਭਾਈ, ਨਹੀਂ ਨਹੀਂ ਨਹੀਂ, ਵੀ ਚਲੋ ਠੀਕ ਆ, ਆਨੰਦ ਆ, ਵੀ ਆਪਣਾ ਮਹਾਰਾਜ ਨਾਲ, ਮਹਾਰਾਜ ਦੀ ਸੰਗਤ ਨਾਲ ਕੀ ਰੋਸਾ। ਕੌਣ ਸੀ ਸਿੰਘ ਸਾਹਿਬ, ਮੈਨੂੰ ਪਤਾ ਨਹੀਂ।
ਜਥੇਦਾਰ ਪੰਜਾਬ ਸਿੰਘ ਇੱਕ 13-13 ਸੰਸਥਾ ਵਾਲੇ, ਕੋਈ 13-13 ਸੰਸਥਾ ਜਿਹੜੇ ਜਥੇਦਾਰ ਪੰਜਾਬ ਸਿੰਘ ਬੋਲੇ ਨਹੀਂ ਪਹਿਲਾਂ, ਇਹ 13-13 ਜਦ ਤੁਹਾਨੂੰ
ਇੱਕ 13-13 ਸੰਸਥਾ ਵਾਲੇ, ਇੱਕ ਜਥੇਦਾਰ ਹਾਂਜੀ, ਹਾਂ, ਬਾਅਦ ਚ ਬੋਲੇ ਨੇ ਜਥੇਦਾਰ ਪੰਜਾਬ ਸਿੰਘ। ਮੈਂ ਬਾਬਾ ਸੰਗਤ ਸਿੰਘ ਜੀ ਦਾ ਜ਼ਿਕਰ ਕੀਤਾ, ਕਲਗੀ ਤੋੜਾ ਤੁਹਾਨੂੰ ਵੀ ਇਤਿਹਾਸ 'ਚ ਮਿਲੂਗਾ, ਕਰਕੇ ਅਸੀਂ ਜਿਹੜਾ ਪੜ੍ਹਿਆ, ਅਸੀਂ ਜਿਹੜਾ ਸੁਣਿਆ ਆਪਣੇ ਪੁਰਖਿਆਂ ਤੋਂ, ਅਸੀਂ ਉੱਥੇ ਹੀ ਆ।
ਸਾਨੂੰ ਜੋ ਸ਼ੁਰੂ ਤੋਂ।
ਸੰਗਤ ਚੋਂ ਉੱਠ ਕੇ ਅਸੀਂ ਸਟੇਜ ਤੇ ਸੀਗੇ, ਇਹ ਗੱਲ ਆਖੀ ਗਈ, ਆਂਦੇ ਵੀ ਭਾਈ ਸੰਗਤ ਸਿੰਘ ਨੂੰ ਨਹੀਂ ਬਖਸ਼ਿਆ ਜੀ, ਬਾਬਾ ਜੀਵਨ ਸਿੰਘ ਨੂੰ ਕਹੋ। ਆਪਾਂ ਚੁੱਪ। ਉੱਥੇ ਸਾਹਮਣੇ ਗਿਆਨੀ ਤੇਜਵੀਰ ਸਿੰਘ ਜੀ ਬੈਠੇ ਸੀ ਦਮਦਮੀ ਟਕਸਾਲ ਵਾਲੇ। ਉਹਨਾਂ ਆਖਿਆ ਵੀ ਤੁਸੀਂ ਜਿੱਥੋਂ ਇਤਿਹਾਸ ਛੱਡਿਆ ਉੱਥੋਂ ਸ਼ੁਰੂ ਕਰੋ, ਕੁਛ ਨਹੀਂ ਕਹਿਣਾ। ਮੈਂ ਕੁਛ ਨਹੀਂ ਕਿਹਾ। ਇਹ ਸੰਗਤ ਚੋਂ ਉੱਠ ਕੇ ਤੁਰ ਪਏ ਸਾਰੇ ਜਾਣੇ ਵੀ ਬਾਬਾ ਜੀਵਨ ਸਿੰਘ ਜੀ ਕਿਉਂ ਕਿਹਾ, ਬਾਬਾ ਜੀਵਨ ਸਿੰਘ ਜੀ ਕਹਿਣਾ ਸੀਗਾ, ਤੁਸੀਂ ਭਾਈ ਸੰਗਤ ਸਿੰਘ ਜੀ ਕਿਉਂ ਕਿਹਾ। ਸੰਗਤ ਚੋਂ ਉੱਠ ਕੇ ਤੁਰ ਪਏ। ਇਹਦਾ ਮਤਲਬ ਹੁਣ ਤੁਸੀਂ ਵੇਖੋ ਵੀ ਭਾਈ ਉੱਠ ਕੇ ਇਹ ਗੱਲ ਕਹਿਣੀ ਵੀ ਹਾਂ ਵੀ ਤੁਸੀਂ ਇਤਿਹਾਸ ਗਲਤ ਸੁਣਾਈ ਜਾਂਦੇ ਹੋ।
13 13 ਸੰਸਥਾ ਵਾਲਿਆਂ ਚੋਂ ਕੋਈ ਬੰਦਾ ਹੀ ਗੋਲ ਦਸਤਾਰ ਵਾਲਾ ਹੀ ਪਛਾਣ ਲਾਂਗੇ ਜਿਹੜਾ ਬੋਲਿਆ।
ਹਾਂ, ਇਹ ਪਛਾਣਾਂਗੇ। ਚਲੋ ਇਹ ਸਾਰਾ ਕੁਝ ਹੋ ਗਿਆ, ਉੱਠ ਕੇ ਚਲੇ ਗਏ ਵੀ ਤੁਸੀਂ ਗਲਤ। ਮੈਂ ਇਹਨਾਂ ਨੂੰ ਸਟੇਜ ਤੇ ਕਹਿਤਾ ਵੀ ਸਾਨੂੰ ਤੇ ਆਉਂਦਾ ਹੀ ਕੁਝ ਨਹੀਂ, ਤੁਸੀਂ ਆ ਕੇ ਸਟੇਜ ਤੇ ਬੋਲੋ, ਨਹੀਂ ਆਉਂਦਾ ਸਾਨੂੰ ਕੁਝ। ਅਸੀਂ ਕਦ ਕਿਹਾ ਵੀ ਸਾਨੂੰ ਕੁਝ ਆਉਂਦਾ? ਤੁਸੀਂ ਬਹੁਤ ਸਤਿਕਾਰਯੋਗ ਹੋਵੋਗੇ, ਤੁਸੀਂ ਬਹੁਤ ਪੜ੍ਹਿਆ, ਤੁਹਾਨੂੰ ਜ਼ਿਆਦਾ ਨੌਲੇਜ ਆ, ਤੁਸੀਂ ਆਓ, ਤੁਸੀਂ ਸਟੇਜ ਤੇ ਆ ਕੇ ਬੋਲੋ, ਹਨਾ। ਸੰਗਤ 'ਚ ਉੱਠ ਕੇ ਇਹਨਾਂ ਨੇ ਇਹ ਗੱਲ ਕੀਤੀ ਆ। ਉਸ ਤੋਂ ਬਾਅਦ ਮੈਂ ਸਟੇਜ ਤੋਂ ਫਤਿਹ ਬੁਲਾਈ। ਕੀ ਬੁਲਾਰਾ ਤੁਹਾਨੂੰ ਕੀ ਬੋਲ ਦੇਵੇ ਉੱਥੇ? ਸ੍ਰੀ ਅਕਾਲ ਤਖਤ ਸਾਹਿਬ ਤੋਂ ਮੈਂ ਇੱਥੇ ਵੀਡੀਓ ਥਾਣੀ ਵੀ ਕਹਿ ਦੇਣੀ, ਪਰ ਮੈਂ ਇਹ ਵੀਡੀਓ ਆ ਗੱਲਾਂ ਕਰਨ ਵਾਸਤੇ ਨਹੀਂ ਬਣਾਈ, ਪਰ ਮੈਨੂੰ ਇਹ ਗੱਲਾਂ ਮੂਹਰੇ ਦੱਸਣੀਆਂ ਪੈਣੀਆਂ ਸੀਗੀਆਂ।
ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਿਖਾ ਕੇ ਦੇ ਦਿਓ।
ਹਾਂ ਸ਼੍ਰੀ, ਹਾਂ ਬਿਲਕੁਲ, ਇਹ ਮੈਂ ਤਾਂ ਲਾਈਵ ਹੋਈ ਆ। ਵੇਖੋ, ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਲਿਮਟ ਹੁੰਦੀ ਆ, ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ। ਮੈਂ ਚਾਹੁੰਦੀ ਨਹੀਂ ਸੀ, ਪਰ ਇੰਨਾ ਗੰਦ, ਇੰਨਾ ਸਾਰਾ ਕੁਝ ਮੈਂ ਅੱਜ ਤੱਕ ਝੱਲ ਲਿਆ, ਪਰ ਹੁਣ ਨਹੀਂ ਮੈਂ ਝੱਲੂੰਗੀ। ਅਸੀਂ ਪਰਿਵਾਰਾਂ ਵਾਲੇ ਯਾਰ।
ਉੱਥੇ 60 70 ਤੁਸੀਂ ਮੁੰਡੇ ਲਿਆ ਕੇ ਗਾੜੀਆਂ ਆਰਡਰ ਆਰਡਰ ਕਰਦੇ ਕੀ ਵਿਖਾਉਂਦੇ ਤੁਸੀਂ
ਉੱਥੇ ਮੁੜ ਕੇ ਅਸੀਂ ਸੰਗਤ ਤੋਂ ਸਟੇਜ ਤੋਂ ਆਏ, ਸੰਗਤ ਨੇ ਸਨਮਾਨ ਕਰਤਾ, ਮੁੰਡੇ ਲੈ ਕੇ ਖਲੋਤੇ ਸਾਹਮਣੇ ਵਿਚਾਰ ਕਰਨੀ ਆ।
ਕਿ ਅਸੀਂ ਰਾਜ ਘੇਰਾਂਗੇ? ਕੀ ਘੇਰਨਾ ਘੇਰ ਲਾ ਜਾਓ।
ਉਦਾਂ ਹੀ ਧੀ ਆ ਤੁਹਾਡੀ, ਅਸੀਂ ਰਾਹ ਚ ਘੇਰਨਾ। ਮੈਂ ਕਿਹੜੀ ਵਿਚਾਰ? ਅਸੀਂ ਜੋ ਪੜਿਆ ਅਸੀਂ ਉੱਥੇ ਆ, ਤੁਸੀਂ ਜੋ ਪੜਿਆ ਤੁਸੀਂ ਕਹਿੰਦੇ ਹੋ ਠੀਕ ਆ। ਮੈਂ ਸਟੇਜ ਤੇ ਮੇਰੀ ਜ਼ੁਬਾਨ ਨਹੀਂ ਥੱਕੀ ਸਿਫਤਾਂ ਕਰਦਿਆਂ। ਸਾਡੇ ਲਈ ਜਿੰਨੇ ਵੀ ਸ਼ਹੀਦ ਸਿੰਘ ਆ, ਸਾਰੇ ਸਤਿਕਾਰਯੋਗ ਆ।
ਮਸ਼ਹੂਰ ਬਾਲੀਵੁੱਡ ਗਾਇਕ ਮਾਸਟਰ ਸਲੀਮ ਦੇ ਪਿਤਾ ਉਸਤਾਦ ਪੂਰਨ ਸ਼ਾਹਕੋਟੀ ਨੂੰ ਅੱਜ ਸਪੁਰਦੇ ਖਾਕ ਕਰ ਦਿੱਤਾ ਗਿਆ। ਉਸਤਾਦ ਸ਼ਾਹਕੋਟੀ ਨੂੰ ਉਹਨਾਂ ਦੀ ਅੰਤਿਮ ਇੱਛਾ ਮੁਤਾਬਕ ਜਲੰਧਰ ਦੇ ਦਿਓਲ ਨਗਰ ਸਥਿਤ ਉਹਨਾਂ ਦੇ ਘਰ ਦੇ ਕੋਲ ਹੀ ਅੰਤਿਮ ਵਿਦਾਈ ਦਿੱਤੀ ਗਈ। ਉਸਤਾਦ ਸ਼ਾਹਕੋਟੀ ਦੀ ਆਖਰੀ ਇੱਛਾ ਇਹੀ ਸੀ ਕਿ ਉਹਨਾਂ ਦੀ ਮ੍ਰਿਤਕ ਦੇਹ ਨੂੰ ਸ਼ਮਸ਼ਾਨ ਘਾਟ ਨਾ ਲਿਜਾਇਆ ਜਾਵੇ। ਉਹਨਾਂ ਨੂੰ ਅੰਤਿਮ ਵਿਦਾਈ ਦੇਣ ਲਈ ਸੈਂਕੜੇ ਲੋਕਾਂ ਤੋਂ ਇਲਾਵਾ ਪੰਜਾਬੀ ਮਿਊਜ਼ਿਕ ਇੰਡਸਟਰੀ ਨਾਲ ਜੁੜੀਆਂ ਹਸਤੀਆਂ ਪਹੁੰਚੀਆਂ। ਦੂਜੇ ਪਾਸੇ ਗਾਇਕ ਸਲੀਮ ਨੇ ਮੀਡੀਆ ਨੂੰ ਅਪੀਲ ਕੀਤੀ ਕਿ ਉਹਨਾਂ ਦੇ ਪਿਤਾ ਦੀਆਂ ਅੰਤਿਮ ਰਸਮਾਂ ਅਤੇ ਸਪੁਰਦੇ ਖਾਕ ਦੀ ਵੀਡੀਓਗ੍ਰਾਫੀ ਨਾ ਕੀਤੀ ਜਾਵੇ, ਜਿਸ ਤੋਂ ਬਾਅਦ ਮੀਡੀਆ ਨੂੰ ਬਾਹਰ ਹੀ ਰੁਕਣ ਲਈ ਕਿਹਾ ਗਿਆ। ਸ਼ਾਹਕੋਟੀ ਦਾ ਬੀਤੇ ਕੱਲ 72 ਸਾਲ ਦੀ ਉਮਰ 'ਚ ਦੇਹਾਂਤ ਹੋ ਗਿਆ ਸੀ। ਉਹ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ।
5-6 ਦਿਨ ਪਹਿਲਾਂ ਉਹਨਾਂ ਨੇ ਕਿਹਾ ਕਿ ਬੇਟਾ, ਦਿਲ ਮਜ਼ਬੂਤ ਕਰਕੇ ਰੱਖਣਾ। ਮਾਲਕ ਕਹਿੰਦਾ ਆ ਜਾਓ ਹੁਣ, ਸਾਈਂ ਜੀ ਕਹਿੰਦੇ ਆ ਜਾਓ। ਅਸੀਂ ਸਮਝੇ ਨਹੀਂ, ਅਸੀਂ ਕਿ ਤਕਲੀਫ 'ਚ ਹੈ, ਵੈਸੇ ਹੀ ਗੱਲ ਕਰਦੇ ਆ। ਜੀਂਦੇ ਜੀ ਲੱਗਦਾ ਨਹੀਂ ਸੀ। ਕੋਈ ਸ਼ਖਸੀਅਤਾਂ ਹੁੰਦੀਆਂ, ਸਾਨੂੰ ਲੱਗਦਾ ਹੁੰਦਾ ਇਹ ਮੌਤ ਨੂੰ ਵੀ ਹਰਾ ਦੇਣਗੇ। ਉਹ ਜੀਦਾਰ ਸੀ, ਉਹ ਮਰਦੇ ਕਾਮਲ ਸੀ। ਫਿਜ਼ੀਕਲੀ ਸਾਡੇ 'ਚ ਨਹੀਂ, ਮੈਟਾਫਿਜ਼ੀਕਲੀ ਆਲਵੇਜ਼ ਉਹ ਅਪੀਅਰ ਹੋਣਗੇ। ਇਹ ਨਹੀਂ ਕਿ ਕੋਈ ਵਹਿਮ ਹੈ। ਮੈਂ ਦੇਖ ਸਕਾਂਗਾ, ਮੈਂ ਸੁਣ ਸਕਾਂਗਾ, ਨਹੀਂ ਤਾਂ ਮੈਂ ਸਮਝਾਂਗਾ ਮੇਰੇ ਇਸ਼ਕ ਵਿੱਚ ਕਮੀ ਹੈ, ਮੈਂ ਆਸ਼ਿਕ ਨਹੀਂ ਅਜੇ ਬਣ ਸਕਿਆ। ਮੈਂ ਹੁਣ ਵੀ ਫੀਲ ਕੀਤਾ, ਉਹ ਜਿੱਥੇ ਬੈੱਡ ਤੇ ਬੈਠਦੇ ਸੀ, ਜਿਸ ਕਮਰੇ 'ਚ ਬੈਠਦੇ ਸੀ, ਉਹ ਮੌਜੂਦ ਸੀ। ਇਹ ਤਾਂ ਇੱਕ ਲਿਬਾਸ ਆ ਜਿਹੜਾ ਕਹਿ ਦਿੰਦੇ ਚੋਲਾ ਛੱਡਿਆ ਜਿਸਮ ਨੂੰ। ਜਿਹੜੀ ਕੰਮ ਦੀ ਚੀਜ਼ ਆ ਉਹ ਸੋਲ ਆ, ਰੂਹ ਆ। ਉਹ ਮਾਲਕ ਆਪਣੇ ਕਬਜ਼ਾ ਕੁਦਰਤ ਚ ਲੈਣ ਦੇ ਬਾਅਦ ਵੀ ਜਦੋਂ ਦਿਲੋਂ ਯਾਦ ਕਰੋ ਤੇ ਉਹ ਹਾਜ਼ਰ ਨਾਜ਼ਰ ਰਹਿੰਦੇ ਨੇ।
ਬੜਾ ਦੁਖਦਾਈ ਸਮਾਂ ਜੀ ਇਸ ਵੇਲੇ। ਸਾਡਾ ਪਟਿਆਲਾ ਘਰਾਣੇ ਦੇ ਸਟਾਰ ਕਲਾਕਾਰ ਜਿਹਨੂੰ ਅਸੀਂ ਕਹੀਏ, ਜਨਾਬ ਉਸਤਾਦ ਪੂਰਨ ਸ਼ਾਹਕੋਟੀ ਜੀ, ਸਾਡੇ ਸਿਰ ਤੇ ਇੱਕੋ ਇੱਕ ਇਹ ਸਾਇਆ ਸੀ ਜਿਹੜੇ ਇਸ ਵੇਲੇ ਤੱਕ ਸਾਡੇ ਸਿਰ ਤੇ ਬੈਠੇ ਹੋਏ ਸੀਗੇ। ਅੱਜ ਉਹ ਵੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਮੈਂ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਔਰ ਉਹਨਾਂ ਦੀ ਆਤਮਾ ਦੀ ਸੁੱਖ ਸ਼ਾਂਤੀ ਲਈ ਮੈਂ ਦੁਆ ਕਰਦਾ, ਮਾਲਕ ਪਰਿਵਾਰ ਦੇ ਉੱਤੇ ਕਿਰਪਾ ਬਣਾਈ ਰੱਖੇ। ਬੜੇ ਵੱਡੇ ਵੱਡੇ ਸਟਾਰ, ਬੜੇ ਵੱਡੇ ਵੱਡੇ ਕਲਾਕਾਰ ਉਸਤਾਦ ਜੀ ਨੇ ਉਹਨਾਂ ਨੂੰ ਸਿਖਾਇਆ, ਉਹਨਾਂ ਨੂੰ ਮੇਰੇ ਵਰਗਿਆਂ ਨੂੰ ਕਈਆਂ ਨੂੰ ਰੋਟੀ ਪਾਇਆ। ਸੋ ਅੱਜ ਬੜਾ ਦੁੱਖ ਦਾ ਸਮਾਂ ਹੈ, ਸਾਰੇ ਅਰਦਾਸ ਕਰਿਓ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਤੇ ਉਸਤਾਦ ਜੀ ਦੇ ਨਾਲ ਕੋਈ ਯਾਦਗਾਰ ਪਲ ਜਿਹੜਾ ਕੋਈ ਹਰ ਵੇਲੇ ਜ਼ਿਹਨ 'ਚ?
ਮੈਂ ਆਂਦਾ ਜਾਂਦਾ ਰਹਿੰਦਾ ਸੀ ਜੀ, ਮੈਨੂੰ ਤਾਂ ਆਪਣਾ ਬੇਟਾ ਹੀ ਸਮਝਦੇ ਸੀ ਉਹ।
ਜੀ।
ਸਲੀਮ ਤੋਂ ਵੱਡਾ ਮੈਨੂੰ ਕਹਿੰਦੇ ਸੀ ਉਹ। ਬਹੁਤ ਪਿਆਰ, ਬਹੁਤ ਸਤਿਕਾਰ ਮੈਨੂੰ ਇਸ ਪਰਿਵਾਰ ਦੇ ਵਿੱਚ ਮਿਲਿਆ ਔਰ ਸਲੀਮ ਨਾਲ ਮੇਰਾ ਡਾਢਾ ਹੀ ਮੋਹ ਹੈ। ਮੈਂ ਉਹਨੂੰ ਆਪਣਾ ਛੋਟਾ ਭਰਾ ਸਮਝਦਾ, ਮੇਰਾ ਭਰਾ ਹੈ ਉਹ ਪੇਜੀ ਸ਼ਾਹਕੋਟੀ। ਔਰ ਮੁਹੱਬਤ ਦੀ ਤਾਂ ਮੈਂ ਤੁਹਾਨੂੰ ਕੀ ਗੱਲ ਦੱਸਾਂ ਜੀ, ਮੁਹੱਬਤ ਤਾਂ ਇਹਨਾਂ ਦੇ ਰੋਮ ਰੋਮ ਦੇ ਵਿੱਚ ਹੈ, ਸਾਰੇ ਪਰਿਵਾਰ ਦੇ ਵਿੱਚ।
HPCL Mittal Energy Limited Guru Gobind Singh refinery Bathinda 'ਚ 2600 ਕਰੋੜ ਦਾ ਨਿਵੇਸ਼ ਕਰੇਗੀ। ਇਹ ਐਲਾਨ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਇੱਕ ਪ੍ਰੈਸ ਕਾਨਫਰੰਸ 'ਚ ਕੀਤਾ। ਸੰਜੀਵ ਅਰੋੜਾ ਨੇ ਦੱਸਿਆ ਕਿ 2011 'ਚ ਸਥਾਪਿਤ ਇਹ ਰਿਫਾਈਨਰੀ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਸਾਲਾਨਾ ਲਗਭਗ 2100 ਕਰੋੜ ਰੁਪਏ ਦੇ ਟੈਕਸਾਂ ਦਾ ਯੋਗਦਾਨ ਪਾਉਂਦੀ ਹੈ। 2600 ਕਰੋੜ ਦਾ ਤਾਜ਼ਾ ਨਿਵੇਸ਼ ਨੌਜਵਾਨਾਂ ਲਈ ਰੁਜ਼ਗਾਰ ਦੇ ਨਵੇਂ ਮੌਕੇ ਪੈਦਾ ਕਰੇਗਾ।
ਵਰਤਮਾਨ 'ਚ ਰਿਫਾਈਨਰੀ ਸਿੱਧੇ ਅਤੇ ਅਸਿੱਧੇ ਤੌਰ ਤੇ ਲਗਭਗ 10,000 ਲੋਕਾਂ ਨੂੰ ਰੁਜ਼ਗਾਰ ਦਿੰਦੀ ਹੈ। ਉਹਨਾਂ ਕਿਹਾ ਕਿ ਬਠਿੰਡਾ ਰਿਫਾਈਨਰੀ ਦੇਸ਼ ਦੇ ਕੁੱਲ ਪੈਟਰੋਲ ਤੇ ਡੀਜ਼ਲ ਉਤਪਾਦਨ 'ਚ 5 ਤੋਂ 6% ਦਾ ਯੋਗਦਾਨ ਪਾਉਂਦੀ ਹੈ। ਕੰਪਨੀ ਵੱਲੋਂ ਭਵਿੱਖ 'ਚ ਅਜਿਹੇ ਮਲਟੀ ਫਿਊਲ ਪੈਟਰੋਲ ਪੰਪ ਸਥਾਪਿਤ ਕੀਤੇ ਜਾਣਗੇ, ਜੋ ਪੈਟਰੋਲ, ਡੀਜ਼ਲ ਤੇ ਸੀਐਨਜੀ ਦੇ ਨਾਲ-ਨਾਲ ਇਲੈਕਟ੍ਰਿਕ ਵਾਹਨਾਂ ਲਈ ਚਾਰਜਿੰਗ ਸਟੇਸ਼ਨ ਵੀ ਪ੍ਰਦਾਨ ਕਰਨਗੇ।
ਮੈਂ ਅੱਜ ਬੜੇ ਫਕਰ ਨਾਲ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ ਕਿ ਬਠਿੰਡਾ ਰਿਫਾਈਨਰੀ ਵਾਲੇ 2600 ਕਰੋੜ ਰੁਪਇਆ ਪੰਜਾਬ ਵਿੱਚ ਹੋਰ ਇਨਵੈਸਟ ਕਰਨ ਜਾ ਰਹੇ ਆ, ਬਠਿੰਡੇ ਕਰਨ ਜਾ ਰਹੇ ਆ, ਜਿਹੜਾ ਇਹਨਾਂ ਦਾ ਐਗਜ਼ਿਸਟਿੰਗ ਕੈਂਪਸ ਹੈ ਉੱਥੇ ਹੀ ਕਰਨ ਜਾ ਰਹੇ ਆ। ਤੇ ਜਿਹੜਾ ਕਿ ਆਪਾਂ ਨੂੰ ਪਤਾ ਹੈ ਕਿ ਮਿੱਤਲ ਗਰੁੱਪ ਤੇ HPCL ਦਾ ਇੱਕ ਟਾਈ ਅਪ ਹੋਇਆ ਹੋਇਆ ਬੜੀ ਦੇਰ ਦਾ, ਔਰ ਇਹ ਇਹਦੇ ਵਿੱਚ ਲਗਾਤਾਰ ਅੱਗੇ ਵਾਧਾ ਕਰਦੇ ਰਹਿੰਦੇ ਆ। ਔਰ ਇਹ ਆਪਣੇ ਹੁਣੇ ਮੈਂ ਇਹਨਾਂ ਨੂੰ ਮਾਈਕ ਹੈਂਡ ਓਵਰ ਕਰਦਾ, ਥੋੜੀ ਦੇਰ 'ਚ ਤੁਹਾਨੂੰ ਦੱਸਣਗੇ ਵੀ ਇਹਨਾਂ ਦਾ ਪੰਜਾਬ ਨਾਲ ਕੀ ਐਕਸਪੀਰੀਅੰਸ ਹੈ ਔਰ ਕਿਉਂ ਇਹ ਨਵੇਂ ਪਲਾਂਟ ਔਰ ਜਿੰਨੀ ਐਕਸਪੈਂਸ਼ਨ ਹੈ ਇਹ ਪੰਜਾਬ 'ਚ ਹੀ ਕਰਨਾ ਚਾਹੁੰਦੇ ਆ ਔਰ ਕਰ ਰਹੇ ਆ। ਤੇ ਜਿਹੜਾ ਇਹਨਾਂ ਦਾ ਉੱਥੇ ਪ੍ਰੋਜੈਕਟ ਹੈ ਪੂਰਾ, ਜਿਹੜਾ ਕੈਂਪਸ ਆ, ਉਹ 2000 ਏਕੜ ਤੇ ਹੈਗਾ ਬਣਿਆ ਹੋਇਆ, ਔਰ ਇਹਨਾਂ ਦੇ ਜਿਹੜੇ ਆਪਰੇਸ਼ਨਸ ਚਾਲੂ ਹੋਏ ਸੀਗੇ ਉਹ 2011 ਚ ਹੋਏ ਸੀ ਓਰੀਜਨਲੀ। ਕੋਈ 90,000 ਕਰੋੜ ਰੁਪਏ ਦੇ ਕਰੀਬ ਇਹਨਾਂ ਦਾ ਉੱਥੋਂ ਰੈਵਨਿਊ ਪੂਰੇ ਸਾਲ 'ਚ ਹੁੰਦਾ ਸਾਰੀ ਕੰਪਨੀ ਦਾ, ਔਰ ਇਹ ਸਟੇਟ ਵਿੱਚ 2100 ਕਰੋੜ ਰੁਪਏ ਦੇ ਆਸ-ਪਾਸ ਸਾਰੀਆਂ ਆਪਰੇਸ਼ਨਸ ਤੋਂ ਜੋ ਵੀ ਸਟੇਟ 'ਚ ਇਹਨਾਂ ਦੇ ਚੱਲਦੇ ਆ, ਉਹਦੇ ਚੋਂ ਟੈਕਸ ਵਿੱਚ ਇਹਨਾਂ ਦਾ ਯੋਗਦਾਨ ਹੈਗਾ ਕੱਲੀ ਇਹ ਕੰਪਨੀ ਦਾ। ਔਰ ਦੂਜੀ ਗੱਲ ਇਹ ਹੈ ਕਿ ਇਹ ਹੁਣੇ ਮੈਨੂੰ ਦੱਸ ਵੀ ਰਹੇ ਸੀਗੇ, ਹੁਣ ਆਉਣ ਵਾਲੇ ਟਾਈਮ ਵਿੱਚ ਇਹ ਗੈਸ ਸਟੇਸ਼ਨਸ ਵੀ ਚਾਲੂ ਕਰ ਰਹੇ ਹੈਗੇ ਆ ਜਗ੍ਹਾ ਜਗ੍ਹਾ, ਮਤਲਬ ਕਿ ਜਿਨ੍ਹਾਂ ਨੇ ਵੀ ਲਾਣਾ। ਅੱਗੇ ਮੈਨੂੰ ਪਤਾ ਹੈ ਕਿਸੇ ਵੇਲੇ ਹੁੰਦਾ ਸੀਗਾ ਜੀ, ਜਦੋਂ ਕਿਸੇ ਨੇ ਪੈਟਰੋਲ ਪੰਪ ਲਗਾਉਣਾ ਹੈ ਤਾਂ ਬੜੀ ਵੱਡੀ ਚੀਜ਼ ਹੁੰਦੀ ਸੀ, ਸੈਂਟਰ ਦੇ ਮਿਨਿਸਟਰਾਂ ਤੱਕ ਸਿਫਾਰਸ਼ਾਂ ਜਾਂਦੀਆਂ ਸੀ ਜੀ ਕਿ ਸਾਨੂੰ ਪੈਟਰੋਲ ਪੰਪ ਦਾ ਲਾਇਸੈਂਸ ਲੈ ਦਿਓ। ਇਹ ਮੈਨੂੰ ਹੁਣੇ ਦੱਸ ਰਹੇ ਸੀ, ਕਹਿੰਦੇ ਜੀ ਜੇ ਕਿਸੇ ਨੂੰ ਚਾਹੀਦਾ ਪੈਟਰੋਲ ਪੰਪ ਦਾ ਲਾਇਸੈਂਸ, ਅਸੀਂ 2 ਦਿਨਾਂ ਵਿੱਚ ਦੇ ਦਾਂਗੇ। ਮਤਲਬ ਤੁਸੀਂ ਅਪਲਾਈ ਕਰੋ, ਜੇ ਉੱਥੇ ਜਿੰਨੀ ਜਗ੍ਹਾ ਹੈਗੀ, ਤੁਹਾਡੇ ਕੋਲ ਜਗ੍ਹਾ ਹੈਗੀ, ਜੋ ਫਰੰਟ ਚਾਹੀਦਾ ਹੈਗਾ, ਅਸੀਂ 2 ਦਿਨਾਂ ਵਿੱਚ ਲਾਇਸੈਂਸ ਦੇ ਦਾਂਗੇ। ਸੋ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਇਹ ਉਹ ਦਿਨ ਆ ਗਏ ਆ ਤੇ ਇਹਨਾਂ ਦਾ ਵੀ ਫਾਇਦਾ ਉਠਾਉਣਾ ਚਾਹੀਦਾ। ਔਰ ਇਹ ਪੈਟਰੋਲ ਪੰਪ 'ਚ ਪੈਟਰੋਲ ਵੇਚਣਗੇ, ਡੀਜ਼ਲ ਵੇਚਣਗੇ, CNG ਵੇਚਣਗੇ ਔਰ ਚਾਰਜਰ ਵੀ ਲਗਾਉਣਗੇ। ਮੇਰੀ ਡਿਟੇਲ 'ਚ ਗੱਲ ਹੋ ਰਹੀ ਸੀਗੀ, ਬੜਾ ਕੰਪਰੀਹੈਂਸਿਵ ਪੈਟਰੋਲ ਪੰਪ
ਮਤਲਬ ਖੋਲਣਗੇ ਔਰ ਉਹਦੇ ਚ ਅੱਜ ਕੱਲ ਤਾਂ ਈਟਰੀਜ਼ ਵੀ ਹੁੰਦੀਆਂ, ਸੀਐਮਡੀ ਸਾਹਿਬ, ਉਹ ਤਾਂ उनसे ਬੜੀ ਇਨਕਮ होती ਹੈ, ਤੇ ਇਹ ਉਹ ਵੀ ਵਿੱਚ ਮਤਲਬ ਕਿ ਉਹਦੇ ਵਿੱਚ ਕਰਨਗੇ।
Punjab ਦੇ ਅੰਮ੍ਰਿਤਸਰ ਅਤੇ ਜਲੰਧਰ ਤੋਂ ਬਾਅਦ ਹੁਣ ਪਟਿਆਲਾ 'ਚ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਇਸ ਸੰਬੰਧੀ ਸਕੂਲ ਪ੍ਰਬੰਧਕਾਂ ਨੂੰ ਈਮੇਲ ਭੇਜੀ ਗਈ। ਸਕੂਲਾਂ 'ਚ 21 ਦਸੰਬਰ ਤੋਂ ਸਰਦੀਆਂ ਦੀਆਂ ਛੁੱਟੀਆਂ ਹੋ ਚੁੱਕੀਆਂ ਨੇ, ਜਿਸ ਕਾਰਨ ਬੱਚਿਆਂ ਨੂੰ ਕੋਈ ਖਤਰਾ ਨਹੀਂ ਹੈ। ਇਹ ਧਮਕੀ ਭਰੀ ਮੇਲ ਰਿਆਨ ਇੰਟਰਨੈਸ਼ਨਲ ਸਕੂਲ ਅਤੇ ਡੀਏਵੀ ਸਕੂਲ ਨੂੰ ਮਿਲੀ ਹੈ। ਮੇਲ ਮਿਲਦੇ ਹੀ ਸਕੂਲ ਪ੍ਰਬੰਧਕਾਂ ਨੇ ਤੁਰੰਤ ਇਸ ਬਾਰੇ ਪੁਲਿਸ ਨੂੰ ਸੂਚਨਾ ਦਿੱਤੀ, ਜਿਸ ਤੋਂ ਬਾਅਦ ਸਕੂਲਾਂ 'ਚ ਬੰਬ ਨਿਰੋਧਕ ਟੀਮਾਂ ਨੇ ਜਾਂਚ ਪੜਤਾਲ ਕੀਤੀ। ਇਸ ਬਾਰੇ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲਦੇ ਹੀ ਤੁਰੰਤ ਬੰਬ ਸਕੁਐਡ ਨੂੰ ਰਿਆਨ ਇੰਟਰਨੈਸ਼ਨਲ ਸਕੂਲ 'ਚ ਭੇਜਿਆ ਗਿਆ। ਟੀਮ ਨੇ ਪੂਰੇ ਸਕੂਲ ਦੀ ਚੈਕਿੰਗ ਕੀਤੀ, ਪਰ ਕੁਝ ਵੀ ਸ਼ੱਕੀ ਨਹੀਂ ਮਿਲਿਆ। ਇਹ ਮੇਲ ਕਿੱਥੋਂ ਆਈ, ਹੁਣ ਇਸ ਬਾਰੇ ਵਿਗਿਆਨਕ ਤਰੀਕੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਦੇਖੋ ਜੀ, ਇਹ ਰਾਇਨ ਇੰਟਰਨੈਸ਼ਨਲ ਸਕੂਲ ਹੈਗਾ, ਜਿਹੜਾ ਕਿ ਅਰਬਨ ਐਸਟੇਟ ਦੇ ਏਰੀਏ 'ਚ ਸਿਚੁਏਟਡ ਹੈਗਾ। ਸਵੇਰੇ ਕੋਈ 10 ਕੁ ਵਜੇ ਦੇ ਲਾਗੇ ਇਸ ਸਕੂਲ ਨੂੰ ਬੰਬ ਥ੍ਰੈਟ ਆਇਆ ਸੀ ਇੱਕ ਅਨਆਇਡੈਂਟੀਫਾਈਡ ਈਮੇਲ ਤੋਂ। ਇਮੀਡੀਏਟਲੀ ਐਸਐਚਓ ਅਰਬਨ ਐਸਟੇਟ ਜਿਹੜੇ ਆ, ਉਹ ਇੱਥੇ ਪਹੁੰਚੇ ਤੇ ਬੜੀ ਸਵਿਫਟਲੀ ਉਹਨਾਂ ਨੇ ਰਿਐਕਟ ਕਰਦੇ ਹੋਏ ਐਂਟੀ ਸੈਬੋਟਾਜ ਟੀਮ ਜਿਹੜੀ ਹੈਗੀ ਆ, ਜਿਨ੍ਹਾਂ ਦੇ ਕੋਲੇ ਐਨਐਲਜੀਡੀ ਤੇ ਬੰਬ ਆਪਣੇ ਇਕਵਿਪਮੈਂਟਸ ਬੰਬ ਡਿਸਪੋਜ਼ਲ ਦੇ ਹੁੰਦੇ ਆ, ਉਸ ਟੀਮ ਨੂੰ ਉਹਨਾਂ ਨੇ ਇੱਥੇ ਬੁਲਾਇਆ ਤੇ ਇੱਕ ਵਾਰੀ ਪ੍ਰੀਲਿਮਿਨਰੀ ਐਂਟੀ ਸੈਬੋਟਾਜ ਚੈੱਕ ਜਿਹੜੀ ਆ, ਉਹ ਐਸਐਚਓ ਅਰਬਨ ਐਸਟੇਟ ਆਪਣੀ ਹਾਜ਼ਰੀ 'ਚ ਕਰਾ ਚੁੱਕੇ। ਹੁਣ ਅਸੀਂ ਸੀਨੀਅਰ ਅਫਸਰ ਇੱਥੇ ਪਹੁੰਚੇ ਹਾਂ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਸਕੂਲ ਦਾ ਕੋਈ ਵੀ ਕੋਨਾ ਇਹੋ ਜਿਹਾ ਅਨਚੈੱਕ ਨਾ ਰਹਿ ਜੇ, ਜਿੱਥੇ ਕੋਈ ਗੁੰਜਾਇਸ਼ ਹੋਵੇ ਕਿ ਕੋਈ ਐਕਸਪਲੋਸਿਵ ਡਿਵਾਈਸ ਜਾਂ ਜੋ ਵੀ ਬੰਬ ਥ੍ਰੈਟ ਆਈ ਹੈ, ਉਹਦੇ ਬਾਬਤ ਕੋਈ ਇੱਥੋਂ ਡਿਵਾਈਸ ਬਰਾਮਦ ਹੋਵੇ। ਪਰੰਤੂ ਇੱਥੇ ਨਾਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਕਈ ਵਾਰੀ ਇਹੋ ਜਿਹੇ ਹੋਕਸ ਈਮੇਲ ਜਿਹੜੇ ਹੁੰਦੇ ਆ, ਫੇਕ ਈਮੇਲ ਹੁੰਦੇ ਆ, ਉਹ ਵੀ ਲੋਕੀ ਮਿਸਚੀਵੀਅਸ ਐਲੀਮੈਂਟਸ ਜਿਹੜੇ ਸੁਸਾਇਟੀ 'ਚ ਹੈਗੇ ਆ, ਜਿਹੜੇ ਅਮਨ ਅਮਾਨ ਨੂੰ ਖਰਾਬ ਕਰਨਾ ਚਾਹੁੰਦੇ ਆ, ਉਹ ਵੀ ਭੇਜ ਦਿੰਦੇ ਆ। ਤੇ ਕਿਹੜੇ ਆਈਪੀ ਐਡਰੈਸ ਤੋਂ ਇਹ ਈਮੇਲ ਜਿਹੜੀ ਆ ਓਰੀਜੀਨੇਟ ਹੋਈ, ਕਿਹੜੀ ਕੰਟਰੀ ਤੋਂ, ਕਿਹੜੇ ਸਟੇਟ ਤੋਂ, ਕਿਹੜੇ ਸ਼ਹਿਰ ਤੋਂ, ਉਹ ਅਸੀਂ ਸਾਰਾ ਡਿਟੇਲ 'ਚ ਸਾਇੰਟੀਫਿਕਲੀ ਸਟੱਡੀ ਕਰਾਂਗੇ ਤੇ ਜਿਹੜੇ ਵੀ ਦੋਸ਼ੀ ਨੇ ਈਮੇਲ ਕਰਕੇ ਇੱਕ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਖਿਲਾਫ ਜ਼ਾਬਤੇ ਅਨੁਸਾਰ ਕਾਰਵਾਈ ਅਸੀਂ ਅਮਲ 'ਚ ਲੈ ਕੇ ਆਵਾਂਗੇ। ਤੇ ਕਿਉਂਕਿ ਇਹ ਸਾਈਬਰ ਟੀਮ ਸਾਡੀਆਂ ਆਲਰੇਡੀ ਇਹਦੀ ਆਈਪੀ ਟਰੇਸ ਕਰਨ 'ਚ ਲੱਗ ਗਈਆਂ ਨੇ ਤੇ ਉਹਦੇ ਬਾਬਤ ਤੁਹਾਨੂੰ ਦੁਬਾਰੇ ਸ਼ਾਮ ਨੂੰ ਸੂਚਿਤ ਕਰਾਂਗੇ।
ਹੁਣ ਤੱਕ ਦੀ ਜਾਂਚ ਵਿੱਚ ਕੁਝ ਸਾਹਮਣੇ ਆਇਆ ਜੀ, ਸਕੂਲ ਜਿਸ ਹਿਸਾਬ ਸੇ ਜਾਂਚ ਕਰ ਰਹੇ ਹੈ, ਕੁਝ ਐਸਾ?
ਕਿੰਨੇ ਸਕੂਲਾਂ ਨੂੰ ਥ੍ਰੈਟ ਆਇਆ ਸਰ?
ਦੇਖੋ, ਥ੍ਰੈਟ ਜਿਹੜਾ ਆਫੀਸ਼ੀਅਲੀ ਪਟਿਆਲਾ ਪੁਲਿਸ ਨੂੰ ਤੇ ਹਾਲ ਫਿਲਹਾਲ ਰਾਇਨ ਇੰਟਰਨੈਸ਼ਨਲ ਸਕੂਲ ਦਾ ਹੀ ਆਇਆ, ਬਟ ਇੱਥੇ ਮੈਨੂੰ ਇਨਫੋਰਮੇਸ਼ਨ ਆਈ ਹੈ ਕਿ ਇੱਕ ਜਾਂ ਦੋ ਸਕੂਲਾਂ ਨੇ ਰੂਟੀਨ 'ਚ ਬੱਚਿਆਂ ਦੀ ਸੇਫਟੀ ਨੂੰ ਦੇਖਦੇ ਆਪ ਹੀ ਛੁੱਟੀ ਕਰਾਤੀ ਹੈ। ਤੇ ਮੈਂ ਇੱਥੇ ਸਾਰੇ ਪੇਰੈਂਟਸ ਨੂੰ, ਸਾਰੇ ਬੱਚਿਆਂ ਨੂੰ ਵੀ ਇਹੀ ਰਿਕੁਐਸਟ ਕਰਾਂਗਾ ਕਿ ਬਿਲਕੁਲ ਪੈਨਿਕ ਕਰਨ ਦੀ ਲੋੜ ਨਹੀਂ।
ਪਟਿਆਲਾ ਪੁਲਿਸ ਜਿਹੜੀ ਆ, ਉਹ ਬੜੀ ਸਵਿਫਟਲੀ ਪਹਿਲਾਂ ਵੀ ਰਿਸਪੌਂਸ ਕਰਦੀ ਰਹੀ ਹੈ ਤੇ ਸਾਡੀ ਜਿਹੜੀ anti sabotage and bomb disposal team ਨੇ, ਉਹ ਡੂੰਘਾਈ ਨਾਲ ਚੈਕਿੰਗ ਕਰਨਗੇ ਤੇ ਜਿਹੜੇ ਜਿਹੜੇ ਵੀ ਸ਼ਖਸ ਨੇ ਸ਼ਰਾਰਤ ਕੀਤੀ ਹੈ, ਉਹਦੇ ਖਿਲਾਫ ਵੀ ਛੇਤੀ ਕਾਰਵਾਈ ਕਾਨੂੰਨ ਅਨੁਸਾਰ ਕੀਤੀ ਜਾਊਗੀ।
ਦਿੱਲੀ ਦੇ ਵਾਤਾਵਰਣ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ GRAP ਦੇ ਚੌਥੇ ਪੜਾਅ ਦੇ ਤਹਿਤ ਪਾਬੰਦੀਆਂ ਖਤਮ ਹੋਣ ਤੋਂ ਬਾਅਦ ਵੀ ਦਿੱਲੀ 'ਚ ਪ੍ਰਦੂਸ਼ਣ ਅੰਡਰ ਕੰਟਰੋਲ ਸਰਟੀਫਿਕੇਟ ਤੋਂ ਬਿਨਾਂ ਵਾਹਨਾਂ ਨੂੰ ਤੇਲ ਨਹੀਂ ਦਿੱਤਾ ਜਾਵੇਗਾ। ਪਾਬੰਦੀਆਂ 'ਚ ਢਿੱਲ ਦਿੱਤੇ ਜਾਣ ਦੇ ਬਾਵਜੂਦ ਹਵਾ ਪ੍ਰਦੂਸ਼ਣ ਵਿਰੋਧੀ ਉਪਾਵਾਂ ਦੀ ਸਖਤੀ ਨਾਲ ਪਾਲਣਾ ਕਰੇਗੀ। ਪ੍ਰਦੂਸ਼ਣ ਕੰਟਰੋਲ ਸਰਟੀਫਿਕੇਟ ਤੋਂ ਬਿਨਾਂ ਕਿਸੇ ਵੀ ਵਾਹਨ ਨੂੰ ਸ਼ਹਿਰ 'ਚ ਚੱਲਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਮੰਤਰੀ ਸਿਰਸਾ ਨੇ ਦੱਸਿਆ ਕਿ ਕਈ PUC ਕੇਂਦਰ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੇ। 12 ਕੇਂਦਰਾਂ ਦੇ ਉਪਕਰਣਾਂ 'ਚ ਖਾਮੀਆਂ ਪਾਈਆਂ ਗਈਆਂ, ਜਿਸ ਕਾਰਨ ਇਹਨਾਂ ਕੇਂਦਰਾਂ ਦੀ ਸੇਵਾ ਮੁਅੱਤਲ ਕਰ ਦਿੱਤੀ ਗਈ ਹੈ ਤੇ ਨੋਟਿਸ ਜਾਰੀ ਕੀਤੇ ਗਏ ਨੇ। ਸਿਰਸਾ ਨੇ ਕਿਹਾ ਕਿ ਜੇਕਰ ਕੋਈ ਵੀ ਨਿਯਮਾਂ ਦੀ ਉਲੰਘਣਾ ਕਰਦਾ ਪਾਇਆ ਗਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
दिल्ली में ग्रैप 4 के साथ हमारा PUCC का चल रहा था, नो PUC no fuel. अभी हम इसको ग्रैप हटने पे भी कंटिन्यू करेंगे। हम चाहते हैं कि दिल्ली की सारी गाड़ियां जो उनके पास PUC हो। PUCC से पोल्यूशन को सबसे बड़ी मार पड़ती है, क्योंकि व्हीकुलर पोल्यूशन का एक ही तरीका है कि अगर PUCC controlled है तो व्हीकुलर पोल्यूशन पे कंट्रोल किया जा रहा है। ऐसी शिकायतें भी आई कि PUCC centres भी ठीक तरह से काम नहीं कर रहे, आपने भी बताया था। हमने कुछ इंस्पेक्शंस कराई और 12 अभी तक हमें ऐसे मिले हैं जिनके मापदंड ठीक नहीं थे, जो गड़बड़ियां के आशंका थी, जो गड़बड़ियां कर रहे थे, उनको 12 को तुरंत सस्पेंड कर दिया गया है और इनको अब ब्लैकलिस्ट कर दिया जाएगा। इनको नोटिस सर्व कर दिया गया ऑलरेडी, इनको ब्लैकलिस्ट कर दिया जाएगा। अब यहाँ पे नए आएंगे, इनको काम नहीं दिया जाएगा। और मैं बाकी भी PUCC वालों सबको बताना चाहता हूं, सबके इसी तरह वेरीफाई किए जाएंगे, जो गड़बड़ पाई गई उस पर सख्त कार्रवाई की जाएगी। इसमें कोई भी किसी को भी बख्शा नहीं जाएगा। ये बहुत ही सबसे अहम हमारा कदम है और इस कदम में अगर कोई बेईमानी करता है, किसी तरह की चीटिंग करता है, तो एक क्राइम के बराबर है। एक गाड़ी पोल्यूशन लेके दिल्ली में चलेगी, वो क्राइम से कम नहीं है।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਭਾਜਪਾ ਵੱਲੋਂ ਸੋਸ਼ਲ ਮੀਡੀਆ ਪੇਜ ਤੇ ਸਾਂਝੇ ਕੀਤੇ ਗਏ ਇੱਕ ਪੋਸਟਰ ਤੇ ਵਿਵਾਦ। ਇਸ ਪੋਸਟਰ 'ਚ ਗੁਰੂ ਗੋਬਿੰਦ ਸਿੰਘ ਜੀ ਤੇ ਚਾਰ ਸਾਹਿਬਜ਼ਾਦਿਆਂ ਦੀ ਤਸਵੀਰ ਦਾ ਕੀਤਾ ਗਿਆ ਗਲਤ ਇਸਤੇਮਾਲ। Kuldeep Singh Dhaliwal ਨੇ ਇਸ ਘਟਨਾ ਦੀ ਕੀਤੀ ਕਰੜੀ ਨਿਖੇਧੀ। Malvinder Singh Kang ਨੇ ਵੀ ਭਾਜਪਾ ਵੱਲੋਂ ਜਾਰੀ ਕੀਤੇ ਗਏ ਪੋਸਟਰ ਤੇ ਜਤਾਇਆ ਇਤਰਾਜ਼। ਕੰਗ ਨੇ ਕਿਹਾ ਕਿ ਸ਼ਹੀਦੀ ਪੰਦਰਵਾੜੇ ਕਾਰਨ ਇਹਨਾਂ ਦਿਨਾਂ 'ਚ ਸਿੱਖ ਸੋਗਮਈ ਹੁੰਦੇ ਨੇ। ਭਾਜਪਾ ਨੇ ਇਸ ਦੀ ਪਰਵਾਹ ਕੀਤੇ ਬਿਨਾਂ ਸਿੱਖਾਂ ਦੀਆਂ ਭਾਵਨਾਵਾਂ ਦਾ ਉਡਾਇਆ ਮਜ਼ਾਕ। ਭਾਜਪਾ ਦੇ ਸੀਨੀਅਰ ਆਗੂ Bikram Singh Cheema ਨੇ ਗੁਰੂ ਸਾਹਿਬਾਨ ਦੀ ਤਸਵੀਰ ਨੂੰ ਦੱਸਿਆ AI ਦੀ ਸ਼ਰਾਰਤ। ਚੀਮਾ ਨੇ ਕਿਹਾ, ਜੋ ਗਲਤੀ ਭਾਜਪਾ ਨੇ ਨਹੀਂ ਕੀਤੀ, ਉਸ ਦੇ ਲਈ ਮੁਆਫੀ ਮੰਗਣ ਦੀ ਲੋੜ ਨਹੀਂ। ਉਹਨਾਂ ਵਿਰੋਧੀਆਂ ਉੱਤੇ ਸਿਆਸਤ ਕਰਨ ਦੇ ਲਗਾਏ ਆਰੋਪ।
ਗੁਰਦਾਸਪੁਰ ਦੇ ਪਿੰਡ ਪੰਜ ਗਰਾਈਆਂ 'ਚ ਸਿੱਖ ਇਤਿਹਾਸ ਸੁਣਾਉਣ ਦੌਰਾਨ ਖੜਾ ਹੋਇਆ ਵੱਡਾ ਵਿਵਾਦ। Bibi Daler Kaur Khalsa ਨੇ ਕੁਝ ਲੋਕਾਂ ਤੇ ਲਗਾਏ ਦੁਰਵਿਵਹਾਰ ਕਰਨ ਦੇ ਇਲਜ਼ਾਮ। ਉਹਨਾਂ ਅੱਗੇ ਤੋਂ ਧਾਰਮਿਕ ਸਮਾਗਮਾਂ ਦਾ ਹਿੱਸਾ ਨਾ ਬਣਨ ਦੀ ਕਹੀ ਗੱਲ। ਮਾਸਟਰ ਸਲੀਮ ਦੇ ਪਿਤਾ ਉਸਤਾਦ ਪੂਰਨ ਸ਼ਾਹਕੋਟੀ ਨੂੰ ਕੀਤਾ ਗਿਆ ਸਪੁਰਦ-ਏ-ਖਾਕ। ਉਹਨਾਂ ਨੂੰ ਅੰਤਿਮ ਵਿਦਾਈ ਦੇਣ ਲਈ ਸੈਂਕੜੇ ਲੋਕਾਂ ਤੋਂ ਇਲਾਵਾ ਪੰਜਾਬੀ ਮਿਊਜ਼ਿਕ ਇੰਡਸਟਰੀ ਨਾਲ ਜੁੜੀਆਂ ਵੱਡੀਆਂ ਹਸਤੀਆਂ ਪਹੁੰਚੀਆਂ। ਲੰਬੇ ਸਮੇਂ ਤੋਂ ਬਿਮਾਰ ਸਨ ਪੂਰਨ ਸ਼ਾਹਕੋਟੀ। ਇਸ ਦੇ ਨਾਲ ਹੀ ਆਪਣੀ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.